ਬਾਹਲਾ ਪਾਣੀ ਬਹੁਤ ਭਰ ਜਾਂਦਾ, ਹੁਣ ਮੂਤ ਦੇਵੇ ਰੱਬ ਤੇ ਹੁਣੇ ਦੇਖੀ ਗੋਡੇ ਗੋਡੇ ਹੋ ਜਾਣਗੇ।
ਅੱਜ ਸੀਐਮ ਭਗਵੰਤ ਮਾਨ ਨੇ ਆਉਣਾ, ਦੁਕਾਨਾਂ ਵਾਲੇ ਕਹਿੰਦੇ ਕਿ ਸਵੇਰ ਦਾ ਬੰਦ ਆ ਜਾਵਾਂ।
ਭੁੱਖੇ ਭੁੱਖੇ ਮਰਨਗੇ ਰਾਤ ਨੂੰ, ਦੇਖੀ ਆ ਕੋਈ ਗਾਹਕ ਹੀ ਨਹੀਂ ਆ ਰਿਹਾ।
ਸਾਰਾ ਬਾਜ਼ਾਰ ਬੰਦ ਹੈ, ਸਾਰੀ ਗਲੀਆਂ ਬੰਦ ਹੈ, ਸਾਰਾ ਕੁਝ ਬੰਦ ਹੈ।
ਆਮ ਕੀ ਹੈ, ਜਿੱਥੇ 15 ਕਿਲੋ ਮਿਲਦੀ ਸੀ ਕਣਕ ਉੱਥੇ 10 ਕਿਲੋ ਕਰਤੀ। ਜਦੋਂ ਜਿੱਤ ਗਿਆ ਤਾਂ 5 ਕਿਲੋ ਮਿਲੂਗੀ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਜੈਤੋ ਵਿਖੇ ਮੌਜੂਦ ਹਾਂ, ਜਿੱਥੇ ਕਿ ਸੀਐਮ ਭਗਵੰਤ ਮਾਨ ਵੱਲੋਂ ਅੱਜ ਰੋਡ ਸ਼ੋਅ ਕੱਢਿਆ ਜਾਣਾ, ਕਰਮਜੀਤ ਅਨਮੋਲ ਦੇ ਲਈ ਪ੍ਰਚਾਰ ਕੀਤਾ ਜਾਣਾ। ਜੈਤੋ ਦੇ ਵਿੱਚ ਰੋਡ ਸ਼ੋਅ ਆਉਣਾ ਤੇ 4 ਵਜੇ ਰੋਡ ਸ਼ੋਅ ਆਉਣਾ ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਸਾਨੂੰ ਸਵੇਰ ਤੋਂ ਫਾਹੇ ਦਾ ਟੰਗਿਆ ਹੋਇਆ। ਇਹ ਮੇਨ ਚੌਂਕ ਆ, ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ ਤੁਹਾਨੂੰ ਕਿ ਬਾਜਾਖਾਨਾ ਚੌਂਕ ਹੈ। ਤਾਂ ਇੱਥੋਂ ਦੀ ਆਮ ਲੋਕਾਂ ਦਾ ਜਿਹੜਾ ਲੰਘਣਾ ਉਹ ਬੰਦ ਕੀਤਾ ਹੋਇਆ ਕਿ ਅੱਜ ਰੋਡ ਸ਼ੋਅ ਕੱਢਿਆ ਜਾਣਾ, ਕਿ ਸੀਐਮ ਭਗਵੰਤ ਮਾਨ ਸਾਹਿਬ ਨੇ ਆਉਣਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਇਹ ਰੋਡ ਸ਼ੋਅ ਇੱਥੋਂ ਦੀ ਲੰਘਣਾ ਤੇ ਇਧਰੋਂ ਬਾਜਾਖਾਨਾ ਰੋਡ ਹੋ ਕੇ ਜਾਣਾ। ਤੇ ਇਹ ਸੜਕ ਹੈ ਜਿਹੜੀ ਬਹੁਤ ਟੁੱਟੀ ਹੋਈ ਸੀ ਕਿ ਇਸੇ ਦੇ ਸੀਐਮ ਭਗਵੰਤ ਦੇ ਮਾਨ ਦੇ ਆਉਣ ਦੇ ਕਾਰਨ ਹੀ ਇਹ ਜਿਹੜੀ ਸੜਕ ਆ ਉਹ ਬਣਾਈ ਗਈ ਹੈ। ਤੇ ਇੱਥੇ ਲੋਕ ਵੀ ਮੌਜੂਦ ਆ, ਅਸੀਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਵੀ ਤੇ ਪੁੱਛਾਂਗੇ ਕਿ ਜਿਹੜੀ ਸਰਕਾਰ ਆਮ ਲੋਕਾਂ ਦਾ ਨਾਰਾ ਲਾਇਆ ਕਰਦੀ ਸੀ, ਆਮ ਲੋਕਾਂ ਦੀ ਸਰਕਾਰ ਕਿਹਾ ਕਰਦੀ ਸੀ ਕਿ ਆਮ ਲੋਕ ਹੈ ਜਿਹੜੇ ਉਹਨਾਂ ਦੀ ਗੱਲ ਸੁਣੀ ਜਾਊਗੀ ਤੇ ਉਹਨਾਂ ਦੇ ਜਿਹੜੇ ਕੰਮ ਹੋਣਗੇ ਉਹ ਕਿੰਨੇ ਕੁ ਕੰਮ ਹੁੰਦੇ ਆ, ਅਸੀਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ।
ਇਹ ਕੱਲ ਬਣਾਈ ਹੈ ਜੀ ਇਹਨਾਂ ਨੇ।
ਕੱਲ ਬਣਾਈ ਆ? ਸੀਐਮ ਭਗਵੰਤ ਮਾਨ ਨੇ ਆਉਣਾ ਸੀ ਤਾਂ ਕਰਕੇ ਬਣਾਈ ਆ?
ਉਹਦੇ ਕਰਕੇ ਬਣਾਈ ਹੋਣੀ ਜੀ, ਹੋਰ ਤਾਂ।
ਠੀਕ ਹੈ, ਪਹਿਲਾਂ ਨਹੀਂ ਬਣਾਈ ਹੈ?
ਹਾਂ।
ਹਾਂਜੀ ਬਾਈ, ਕਿਵੇਂ ਹੋ?
ਇਹ ਮਾੜੇ ਮਾੜੇ ਟੋਟੇ ਜਿਹੇ ਭਰੇ ਹੋਏ ਆ, ਜ਼ਿਆਦੇ ਨਹੀਂ ਭਰੇ ਹੋਏ।
ਉਹ ਵੀ ਸੀਐਮ ਭਗਵੰਤ ਮਾਨ ਨੇ ਆਉਣਾ ਸੀ ਨਹੀਂ ਤਾਂ ਬਹੁਤ ਨਰਕ ਭਰੀ ਇੱਥੇ।
ਤਾਂ ਕਰਕੇ ਭਰੀ ਆਈ ਆ। ਉਹ ਬਾਹਲਾ ਪਾਣੀ ਬਹੁਤ ਭਰ ਜਾਂਦਾ, ਹੁਣ ਮੂਤ ਦੇਵੇ ਰੱਬ ਤੇ ਹੁਣੇ ਦੇਖੀ ਗੋਡੇ ਗੋਡੇ ਹੋ ਜਾਣਗੇ।
ਅਸੀਂ ਦੇਖਿਆ ਸੀ ਕਿ ਵੀਡੀਓ ਸਾਡੇ ਪੱਤਰਕਾਰ ਅਦਾਰੇ ਨੇ ਪਾਈ ਹੋਈ ਸੀ ਖਬਰ ਜਿਹੜੀ, ਤਾਂ ਮਿੱਟੀ ਉੱਤੇ ਹੀ ਲੁੱਕ ਪਾ ਦਿੱਤੀ।
ਉਧਰ ਲਾਲ ਬਜਰੀ ਪਾਈ ਹੋਈ ਆ, ਰੇਤਾ ਪਾਇਆ ਹੋਇਆ ਉਧਰ।
ਉਹਦੇ ਤੇ ਵੀ ਲੁੱਕ ਪਾ ਦਿੱਤੀ।
ਲੁੱਕ ਪਾਈ ਨਹੀਂ, ਪਾਈ।
ਲੁੱਕ ਪਾਈ ਨਹੀਂ? ਇੰਨੇ ਥਾਂ 'ਚ ਪਾਈ ਆ?
ਪਾਈ ਨਹੀਂ। ਇੰਨੇ ਕੁ ਥਾਂ ਤੇ।
ਅੱਜ ਸੀਐਮ ਭਗਵੰਤ ਮਾਨ ਨੇ ਆਉਣਾ, ਦੁਕਾਨਾਂ ਵਾਲੇ ਕਹਿੰਦੇ ਕਿ ਸਵੇਰ ਦਾ ਬੰਦ ਆ ਜਾਵਾਂ।
ਭੁੱਖੇ ਭੁੱਖੇ ਮਰਨਗੇ ਰਾਤ ਨੂੰ, ਦੇਖੀ ਆ ਕੋਈ ਗਾਹਕ ਹੀ ਨਹੀਂ ਆ ਰਿਹਾ।
ਗਾਹਕ ਨਹੀਂ ਆ ਰਿਹਾ?
ਨਾ।
ਤਾਂ ਇਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਅਸੀਂ ਤਾਂ ਆਮ ਆ।
ਆਮ ਕੀ ਹੈ, ਜਿੱਥੇ 15 ਕਿਲੋ ਮਿਲਦੀ ਸੀ ਕਣਕ ਉੱਥੇ 10 ਕਿਲੋ ਕਰਤੀ। ਜਦੋਂ ਜਿੱਤ ਗਿਆ ਤਾਂ 5 ਕਿਲੋ ਮਿਲੂਗੀ।
ਅੱਛਾ ਜੀ।
ਹਾਂਜੀ।
ਉਹ ਤਾਂ ਕਹਿੰਦਾ ਹੁਣ ਵੀ ਕਹਿੰਦਾ ਕਰਮਜੀਤ ਅਨਮੋਲ ਕਹਿੰਦਾ ਗਰੀਬਾਂ ਦਾ ਮੁੰਡਾ ਕਹਿੰਦਾ ਸੀ।
ਗਰੀਬਾਂ ਦਾ ਕੀ ਹੈ?
ਆ ਜਾ, ਗੱਲਬਾਤ ਕਰਦੇ ਹਾਂ ਆਪਾਂ ਜੀ। ਹਾਂਜੀ ਬਾਈ, ਕਿਵੇਂ ਹੋ?
ਠੀਕ ਹੈ ਜੀ।
ਆ ਸੜਕ ਕੱਲ ਬਣਾਤੀ ਫਿਰ?
ਇਹ ਰਾਤੋਂ ਰਾਤ 2 ਘੰਟੇ ਬਣਾ ਲਈ ਹੈ।
ਅੱਛਾ ਜੀ।
ਉਹ ਵੀ ਗਾਂ ਉਹ ਟੋਏ ਹਰੇ ਨਹੀਂ, ਉਹ ਟੋਆ ਪਿਆ, ਉਹ ਪਿਆ, ਉਹ ਮਸਾਂ ਇੱਕ ਇੱਕ ਬਣਵਾਇਆ, ਰਾਤੋਂ ਰਾਤ ਬਣ ਗਈ, 10 ਮਿੰਟਾਂ 'ਚ ਬਣ ਗਈ। 3 ਸਾਲ ਹੋ ਗਏ ਟੱਕੇ ਖਾਂਦੇ ਨੇ। ਉਹ ਗਾਂ ਗਾਂ ਆ ਕੇ ਟੋਆ ਦੇਖੋ ਅੱਜ।
ਤਸਵੀਰਾਂ ਦੇ ਵਿੱਚ ਅਸੀਂ ਦਿਖਾਵਾਂਗੇ ਤੁਹਾਨੂੰ ਕਿ ਆ ਟੋਏ ਆ ਜਿਹੜੇ ਹਜੇ ਪਏ ਆ। ਇਹਨਾਂ ਲੋਕਾਂ ਦਾ ਕਹਿਣਾ ਕਿ ਇਹ ਚੌਂਕ ਆ ਜਿਹੜਾ
ਆ ਆ ਆ ਪਾਏ, ਕੱਲ ਪਾਏ, ਆ ਪਾਏ, ਉਹ ਟੋਆ ਪਏ ਦੇਖੋ, ਸਾਰੇ ਟੋਏ ਪਏ ਆ, ਆ ਸਾਰੇ ਆ ਟੋਏ ਪਏ ਆ।
ਸਾਰੇ ਟੋਏ ਹੀ ਪਏ ਹੋਏ ਆ।
ਆ ਉੱਥੇ ਥੋੜੀ ਜਿਹੀ ਬਜਰੀ ਪਾ ਕੇ ਉਹ ਦੇਖੋ ਜੀ, ਗਾਂ ਦੇਖੋ, ਆ ਦੇਖੋ ਇੱਥੋਂ।
ਠੀਕ ਹੈ।
ਆ ਅੱਛਾ, ਆ ਪਾਈ ਨਹੀਂ, ਆ ਦੇਖ ਲਓ ਤੁਸੀਂ, ਦਿਖਾਓ ਨਾ।
ਆਹ ਦਿਖਾਓ ਨਾ, ਆਹ ਦਿਖਾਓ, ਆਹ ਦਿਖਾਓ, ਆਹ ਤਸਵੀਰਾਂ ਦੇਖੋ,
ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦਿੱਤੀਆਂ ਜਾਣ। ਆ ਦੇਖੋ, ਤਸਵੀਰਾਂ ਦਿਖਾ ਦਿੱਤੀਆਂ ਜਾਣ ਤਸਵੀਰਾਂ। ਅੱਗੇ ਚਲੋ,
ਆਹ ਤਸਵੀਰਾਂ ਦੇਖੋ ਜੀ।
ਦੇਖੋ ਆ ਜਿਹੜਾ ਆ ਬਿਲਕੁਲ।
ਆਹ ਥੋੜੀ ਆਹ ਹੁਣੇ ਪਾਇਆ ਥੋੜੀ ਜੀ ਆਹ, ਬਾਕੀ ਆਹ ਦੇਖੋ ਜੀ, ਆਹ ਦੇਖੋ, ਉਹ ਦੇਖੋ ਗਾਂ ਦੇ ਤੋਂ ਆਹ ਦੇਖ ਲਓ ਤੁਸੀਂ, ਉੱਥੋਂ ਨਿਗਾਹ ਮਾਰੋ ਜੀ।
ਅੱਛਾ, ਠੀਕ ਹੈ, ਠੀਕ ਹੈ। ਹਾਂਜੀ, ਇਹ ਅਸੀਂ ਕੈਮਰਾਮੈਨ ਨੂੰ ਦਿਖਾ ਦਿੱਤੀਆਂ, ਵਿੱਚ ਤਸਵੀਰਾਂ ਦਿਖਾ ਦਿੱਤੀਆਂ।
ਹਾਂ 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 ਜੀ,
ਤੇ ਪਰ ਸੀਐਮ ਭਗਵੰਤ ਮਾਨ ਤਾਂ ਕਿਹਾ ਕਰਦੇ ਸੀ ਕਿ ਮੈਂ ਤਾਂ ਆਮ ਘਰਾਂ ਦਾ ਮੁੰਡਾ ਵੀ, ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ। ਅੱਜ ਕਿਵੇਂ ਜਿਵੇਂ ਲੋਕ ਆ ਜਿਹੜੇ ਤਪੇ ਹੋਏ ਆ, ਕਹਿੰਦੇ ਕਿ ਜਿਹੜੇ ਤੜਕੇ ਤੋਂ ਜਿਹੜਾ ਕਸਟਮਰ ਨਹੀਂ ਆ ਰਿਹਾ, ਗਾਹਕ ਨਹੀਂ ਆ ਰਿਹਾ ਸਾਡੇ ਕੋਲ, ਬੰਦ।
ਸਾਰਾ ਬਾਜ਼ਾਰ ਬੰਦ ਹੈ, ਸਾਰੀ ਗਲੀਆਂ ਬੰਦ ਹੈ, ਸਾਰਾ ਕੁਝ ਬੰਦ ਹੈ, ਤੇ ਗਰੀਬ ਬੰਦਾ ਕਿੱਥੋਂ ਆਏਗਾ? ਇਹ ਹੁਣ ਦੇਖੋ, ਕਦੇ ਅਸੀਂ ਸੂਰਤ ਨਹੀਂ ਲੈਣੀ, ਲੱਖਾਂ ਦੇ ਬੰਦਾ ਲੈ ਰੱਖਿਆ, ਲੱਖਾਂ ਬੰਦਾ ਸੂਰਤ ਲੈ ਰੱਖੀ ਹੈ।
ਠੀਕ ਹੈ,
ਹਾਂ, ਆਹ ਪੁਲਿਸ ਵਾਲੇ ਲੱਖਾਂ ਦੇ ਖਰਚਾ, ਆਪ ਖਰਚਾ ਸਾਡੇ ਉੱਤੇ ਪਈ ਜਾਂਦਾ ਗਰੀਬ ਆਦਮੀ ਤੇ, ਅਮੀਰ ਤੇ 100 ਪੈਂਦਾ ਹੈਗਾ।
ਹਾਂ, ਤਾਂ ਇਹ ਹਾਲਾਤ ਨੇ ਜਿਹੜੇ ਸੀਐਮ ਭਗਵੰਤ ਮਾਨ ਕਿਹਾ ਕਰਦੇ ਸੀ ਕਿ ਅਸੀਂ ਆਮ ਲੋਕ ਹਾਂ ਤੇ ਆਮ ਲੋਕਾਂ ਦੀ ਸਰਕਾਰ ਬਣੇਗੀ। ਸੱਤਾ ਦੇ ਵਿੱਚ ਆਮ ਆਮ ਕਹਿ ਕੇ ਲੋਕਾਂ ਨੇ ਵੋਟਾਂ ਪਾਈਆਂ ਤੇ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਪਰ ਅੱਜ ਇੱਥੇ ਸਵੇਰ ਤੋਂ ਜਿਹੜਾ ਰਸਤਾ ਬਾਜਾਖਾਨਾ ਚੌਂਕ ਦਾ ਆਮ ਲੋਕਾਂ ਦਾ ਬੰਦ ਕੀਤਾ ਹੋਇਆ, ਲੰਘਣਾ ਬੰਦ ਕੀਤਾ ਹੋਇਆ, ਮੇਨ ਬਾਜ਼ਾਰ ਵੀ ਬੰਦ ਕੀਤਾ ਹੋਇਆ।
ਪੂਰਾ ਬਾਜ਼ਾਰ, ਮੇਨ ਬਾਜ਼ਾਰ ਵੀ ਬੰਦ ਕੀਤਾ ਗਿਆ। ਆਹ ਦੇਖੋ, ਕੁਝ ਮੋਟਰਸਾਈਕਲ ਜਾ ਕੇ ਰੱਖਾ ਹੋਇਆ।
ਪਰ ਇਹਨਾਂ ਦੇ ਵਿੱਚ ਉਹ ਕੁਝ ਕੁ ਰੇਹੜੀਆਂ ਵਾਲੇ ਲੋਕ ਸੀ ਜਿਹੜੇ, ਚਲੋ ਕੁਝ ਦੁਕਾਨਦਾਰ ਆ ਜਿਹੜੇ ਉਹ ਸੰਡੇ ਕਰਕੇ ਬੰਦ ਵੀ ਹੁੰਦੇ ਆ, ਇਸ ਗੱਲ ਨੂੰ ਮੰਨਦੇ ਆ, ਪਰ ਕੁਝ ਕੁ ਲੋਕ ਉਹੋ ਜਿਹੇ ਨੇ ਜਿਹੜੇ ਗਰੀਬ ਲੋਕ ਸਵੇਰ ਤੋਂ ਸ਼ਾਮ ਨੂੰ ਜਿਹੜੀ ਕਰਕੇ ਲੈ ਕੇ ਜਾਣੀ ਆ, ਉਹੀ ਖਾਣੀ ਹੁੰਦੀ ਹੈ।
ਹਾਂਜੀ, ਉਹੀ ਖਾਣੀ ਹੁੰਦੀ ਜੀ, ਰੋਜ਼ ਕਮਾਉਂਦੇ, ਰੋਜ਼ ਖਾਂਦੇ ਆ।
ਤਾਂ ਉਹ ਹਾਂ, ਤਾਂ ਇਹ ਹਾਲਾਤ ਨੇ ਜਿਹੜੇ ਇਸੇ ਤਰ੍ਹਾਂ ਹੀ ਬਠਿੰਡਾ ਦੇ ਵਿੱਚ ਜਿੱਥੇ ਵੀ ਰੋਡ ਸ਼ੋਅ ਹੁੰਦਾ, ਸੀਐਮ ਭਗਵੰਤ ਮਾਨ ਜਿਹੜੇ ਜਦੋਂ ਜਾਂਦੇ ਨੇ ਤਾਂ ਇਸੇ ਤਰ੍ਹਾਂ ਹੀ ਲੋਕਾਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਤੇ ਲੋਕਾਂ ਦਾ ਜਿਹੜਾ ਰਸਤਾ ਆਉਣਾ ਜਾਣਾ ਜਿਹੜਾ ਬੰਦ ਕਰ ਦਿੱਤਾ ਜਾਂਦਾ।
ਹਾਂਜੀ, ਆ 3 ਸਾਲ ਅਸੀਂ ਧੱਕੇ ਖਾ ਲਏ, ਸਾਰਿਆਂ ਕੋਲ ਜਾਇਆ ਕਿ ਆਹ ਸੜਕ ਬਣਾ ਲਓ, ਸੜਕ ਬਣਾ ਲਓ, ਸੜਕ ਬਣਾ ਲਓ, ਚੌਕ ਬਣਾ ਲਓ, ਇਹਨਾਂ ਨਾਲ ਪਾਣੀ ਖੜਾ ਹੁੰਦਾ ਹੈ, ਜਮ੍ਹਾਂ ਨਹੀਂ ਬਣਾਇਆ। ਆਹ 2 ਘੰਟੇ ਵਿੱਚ ਬਣਾ ਲਿਆ ਕੱਲ੍ਹ, 2 ਘੰਟੇ ਨਹੀਂ ਲੱਗੇ ਸਾਰੇ।
ਕੱਲ 2 ਘੰਟੇ। ਅੱਛਾ ਜੀ,
ਹਾਂ ਹਾਂ, ਆਹ ਦੇਖੋ, ਆ ਨਹੀਂ ਪਾਇਆ।
ਠੀਕ ਹੈ।
ਪੈਂਦੇ ਆ ਸਕੂਟਰ ਤੋਂ ਡਿੱਗ ਪੈਂਦੇ ਜਦੋਂ ਖੂਹ ਖੁੱਲੀ ਚ ਪਤਾ ਲੱਗਦਾ ਨਹੀਂ ਕਿਸੇ ਨੂੰ, ਜਦੋਂ ਖੁੱਲੀ ਚ ਵੱਜਦੇ ਉਦੋਂ ਡਿੱਗ ਪੈਂਦੇ ਆ।
ਕਿਵੇਂ ਤਾਂ ਹੁਣ ਬਣਾ ਦਿੱਤਾ, ਹੁਣ ਕਹਿਣਾ ਸੀ ਉਹਨਾਂ ਨੂੰ ਕੱਲ ਵੀ ਜਦੋਂ ਉੱਥੋਂ ਪਾ ਦਿੱਤੀ, ਇੱਥੇ ਵੀ ਪਾ ਦਿਓ ਲੋਕ।
ਬਹੁਤ।
ਠੇਕੇਦਾਰ ਕਹਿੰਦਾ ਸਾਡੇ ਕੋਲ, ਠੇਕੇਦਾਰ ਕਹਿੰਦਾ ਕਿ ਸਾਡੇ ਕੋਲ ਉੱਥੋਂ ਤੋਂ ਹੀ ਹੈ, ਗਾਂ ਆਈ ਨਹੀਂ ਸਾਡੇ ਕੋਲ, ਆਏ ਨੇ ਕੱਲ੍ਹ ਸਾਡੇ ਕੋਲ, ਉਹ ਹੀ ਨਹੀਂ ਪਤਾ ਮੈਂ ਨਹੀਂ ਗਾਂ
ਗਾਂਹ ਆਇਆ ਹੀ ਨਹੀਂ। ਤਾਂ ਹੁਣ ਸੀਐਮ ਭਗਵੰਤ ਮਾਨ ਨੂੰ ਪੁੱਛ ਲੈਣਾ ਤੁਸੀਂ ਕਿ ਵੀ ਆ ਸਾਹਿਬ ਜੀ ਚਲੇ ਜਾ ਰਹੇ ਹੋ ਤੁਸੀਂ, ਵੀ ਉਹਨਾਂ ਉਹਨਾਂ ਰਸਤਾ ਬਣਾਇਆ
ਉਹਨਾਂ ਨੇ ਬਣਾਇਆ ਜੀ, ਉਹ ਦੇਖੋ ਤੁਹਾਡੇ ਸਾਹਮਣੇ ਦੇਖ ਲਓ।
ਸੀਐਮ ਭਗਵੰਤ। ਹਾਂਜੀ,
ਉਹਨੂੰ ਲੰਘਣਾ ਇੱਥੋਂ ਤਾਂ ਕਰਕੇ ਬਣਾਤਾ ਇਹਨਾਂ ਕਾ ਘੰਟੇ 'ਚ ਬਣਾਤਾ।
ਅੱਛਾ ਜੀ, ਘੰਟੇ 'ਚ ਬਣਾ ਦਿੱਤਾ ਹੈ।
ਬਸ ਠੀਕ ਹੈ,
ਤੇ ਹੋਰ ਲੋਕ ਵੀ ਹੋਣਗੇ ਇੱਥੇ, ਉਹਨਾਂ ਨੂੰ ਪੁੱਛ ਲੈਣਾ, ਕਿਉਂਕਿ ਹੱਥ ਦਿੰਦਿਆਂ ਸੀਐਮ ਭਗਵੰਤ ਮਾਨ ਰੁਕ ਜਾਂਦੇ ਆ, ਵੀਡੀਓ 'ਚ ਦਿਖਾਉਂਦੇ ਨੇ ਕਿ ਜਦੋਂ ਕੋਈ ਵੀ।
ਜਮੇ ਨਹੀਂ ਰੋਕਦੇ ਆ, ਲੋਕਾਂ ਕੇ ਦਿਖਾਵਾਂ ਕਵਾਂਗੇ, ਇਹੀ ਗੱਲ ਹੈ ਲੋਕਾਂ ਨੂੰ ਸਹੀ।
ਠੀਕ ਹੈ, ਠੀਕ ਹੈ। ਤਾਂ ਇਹ ਅਸੀਂ ਤਸਵੀਰਾਂ ਦੇ ਵਿੱਚ ਦਿਖਾਇਆ ਕਿ ਆ ਜਿਹੜੇ ਟੋਟੇ ਆ, ਜਿਹੜੇ ਪੱਚ ਆ ਜਿਹੜੇ ਰੱਖੇ ਗਏ ਆ, ਭਰੇ ਗਏ ਆ, ਅਸੀਂ ਇਹ ਚੀਜ਼ ਦਿਖਾਈ ਆ। ਲੋਕਾਂ ਦਾ ਸੱਚ ਹੈ, ਲੋਕਾਂ ਦੀ ਆਵਾਜ਼ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਤਾਂ ਸ਼ੇਅਰ ਜ਼ਰੂਰ ਕਰਿਓ।